ਗੱਲ ਕੌੜੀ ਹੈ ਪਰ ਸੱਚ ਹੈ, ਇਸ਼ਕ ਵਿੱਚ ਨੁਕਸਾਨ ਸਿਰਫ਼ ਮਰਦਾਂ ਦਾ ਹੁੰਦਾ ਹੈ। ਔਰਤ ਤਾਂ ਫਿਰ ਵੀ ਕਿਸੇ ਦਾ ਹੱਥ ਫੜ ਲੈਂਦੀ ਹੈ। ਆਪਣੇ ਪਾਪਾਂ ਦੇ ਫਲ ਤੋਂ ਤਾਂ ਗੰਗਾ ਪੁੱਤਰ ਭੀਸ਼ਮ ਵੀ ਨਹੀਂ ਬਚ ਪਾਏ। ਤੁਸੀਂ ਸੋਚਦੇ ਹੋ ਕਿ ਕੇਵਲ ਗੰਗਾ ਨਹਾਉਣ ਨਾਲ ਤੁਹਾਡੇ ਪਾਪ ਧੋਤੇ ਜਾਣਗੇ। ਗੱਲ ਕੌੜੀ ਹੈ ਪਰ ਸੱਚ ਹੈ। ਲੜਕਿਆਂ ਨੂੰ ਜ਼ਿਆਦਾ ਹੈਲਦੀ ਲੜਕੀਆਂ ਪਸੰਦ ਆਉਂਦੀ ਹੈ। ਇੰਟਰਨੈਟ ਉੱਪਰ ਭਾਬੀ ਸ਼ਬਦ ਨੂੰ ਸਭ ਤੋਂ ਜ਼ਿਆਦਾ ਸਰਚ ਕੀਤਾ ਜਾਂਦਾ ਹੈ। ਇਸ ਦੇ ਪਿੱਛੇ ਦਾ ਕਾਰਨ ਸਿਰਫ ਲੜਕੇ ਹੀ ਜਾਣਦੇ ਹਨ। ਉਹ ਪੁਰਸ਼ ਕਮਜ਼ੋਰ ਚਰਿੱਤਰ ਦਾ ਹੁੰਦਾ, ਜੋ ਸ਼ਾਦੀਸ਼ੁਦਾ ਹੁੰਦਿਆਂ ਹੋਇਆਂ ਵੀ ਦੂਸਰੀ ਇਸਤਰੀ ਦੇ ਚੱਕਰ ਵਿੱਚ ਪੈ ਜਾਂਦਾ। ਇਸਤਰੀ ਮਜ਼ਬੂਤ ਚਰਿੱਤਰ ਦੀ ਹੁੰਦੀ, ਜੋ ਪਤੀ ਨੂੰ ਹੀ ਆਪਣੀ ਸਾਰੀ ਦੁਨੀਆ ਮੰਨ ਕੇ ਚੱਲਦੀ ਹੈ। ਲੜਕੀਆਂ ਆਪਣੇ ਸ਼ੌਕ ਸਾਰੇ ਪੇਕੇ ਘਰ ਵਿੱਚ ਪੂਰੇ ਕਰ ਲਿਓ, ਕਿਉਂਕਿ ਸਸੁਰਾਲ ਵਿੱਚ ਕੋਈ ਨਹੀਂ ਪੁੱਛੇਗਾ ਤੁਹਾਡਾ ਸ਼ੌਕ ਕੀ ਹੈ। ਇਹ ਗੱਲ ਸੱਚ ਹੈ। ਕਿਸੇ ਦਾ ਭਲਾ ਕਰਕੇ ਦੇਖੋ, ਹਮੇਸ਼ਾ ਲਾਭ ਵਿੱਚ ਰਹੋਗੇ। ਕਿਸੇ ਉੱਪਰ ਦਇਆ ਕਰਕੇ ਦੇਖੋ, ਹਮੇਸ਼ਾ ਯਾਦ ਵਿੱਚ ਰਹੋਗੇ। ਇਹ ਗੱਲ ਬਿਲਕੁਲ ਸੱਚ ਹੈ। ਗੁਣ ਨਾ ਹੋਵੇ ਤਾਂ ਰੂਪ ਵਿਅਰਥ ਹੈ, ਉਪਯੋਗ ਨਾ ਹੋਵੇ ਤਾਂ ਧਨ ਵਿਅਰਥ ਹੈ, ਨਿਮਰਤਾ ਨਾ ਹੋਵੇ ਤਾਂ ਵਿੱਦਿਆ ਵਿਅਰਥ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਰਿਸ਼ਤਿਆਂ ਵਿੱਚ ਭਰੋਸਾ ਤੇ ਮੋਬਾਈਲ ਵਿੱਚ ਨੈਟਵਰਕ ਨਾ ਹੋਵੇ ਤਾਂ ਲੋਕ ਗੇਮ ਖੇਡਦੇ ਹਨ। ਇਹਨਾਂ ਤਿੰਨ ਲੋਕਾਂ ਤੋਂ ਹਮੇਸ਼ਾ ਦੂਰ ਰਹੋ: ਨਕਾਰਾਤਮਕ ਲੋਕਾਂ ਤੋਂ, ਝੂਠੇ ਲੋਕਾਂ ਤੋਂ, ਜੋ ਤੁਹਾਡੀ ਖੁਸ਼ੀ ਤੋਂ ਜਲਦੇ ਹੋਣ। ਭਿਖਾਰੀ ਤਾਂ ਅਸੀਂ ਸਭ ਹਾਂ, ਬਸ ਨਜ਼ਰੀਏ ਦਾ ਅੰਤਰ ਹੈ। ਕੋਈ ਮੰਦਰ ਦੇ ਅੰਦਰ ਮੰਗਦਾ ਹੈ ਤੇ ਕੋਈ ਮੰਦਰ ਦੇ ਬਾਹਰ। ਕੋਈ ਲੜਕੀ ਦੇ ਪਿੱਛੇ ਪਾਗਲ ਹੈ, ਕੋਈ ਪੈਸਿਆਂ ਦੇ ਲਈ, ਪਰ ਜ਼ਿੰਦਗੀ ਉਸ ਦੀ ਬਣੀ ਜੋ ਸੁਪਨਿਆਂ ਦੇ ਪਿੱਛੇ ਪਾਗਲ ਹੈ। ਚਾਹ ਤੇ ਪਸੰਦ ਦੀ ਔਰਤ ਦੀ ਚਾਹਤ ਇੱਕੋ ਵਰਗੀ ਹੁੰਦੀ ਹੈ ਜਨਾਬ। ਮਿਲੇ ਤਾਂ ਸਕੂਨ, ਨਾ ਮਿਲੇ ਤਾਂ ਬੇਕਰਾਰੀ। ਪਿਆਰ ਵਿੱਚ ਪਿਆ ਪੁਰਸ਼ ਆਪਣੀ ਪ੍ਰੇਮਿਕਾ ਨੂੰ ਆਪਣੇ ਜੀਜੇ ਤੋਂ ਦੂਰ ਰਹਿਣ ਦੀ ਸਲਾਹ ਦਿੰਦਾ ਹੈ। ਦਾਰੂ ਦੀ ਦੁਕਾਨ ਤੇ ਪੜੋਸਣ ਦੀ ਮੁਸਕਾਨ ਮਰਦ ਨੂੰ ਹਮੇਸ਼ਾ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਨਰਕ ਦੇਖਣਾ ਹੈ ਤਾਂ ਗਲਤ ਇਨਸਾਨ ਨਾਲ ਵਿਆਹ ਕਰ ਲਓ। ਇਕੱਲੇ ਰਹੋ, ਮਸਤ ਰਹੋ। ਨਾ ਕੋਈ ਇਗਨੋਰ ਕਰੇਗਾ, ਨਾ ਕੋਈ ਹਰਟ ਕਰੇਗਾ, ਨਾ ਕੋਈ ਰੁਵਾਵੇਗਾ ਤੇ ਨਾ ਹੀ ਕੋਈ ਛੱਡ ਕੇ ਜਾਵੇਗਾ। ਇਹ ਦੁਨੀਆ ਕਹਿਣ ਨੂੰ ਤਾਂ ਆਪਣਿਆਂ ਦਾ ਮੇਲਾ ਹੈ, ਪਰ ਧਿਆਨ ਨਾਲ ਦੇਖੋ ਤਾਂ ਹਰ ਕੋਈ ਇਕੱਲਾ ਹੈ। ਇਸਤਰੀ ਮਰਨ ਤੋਂ ਨਹੀਂ ਡਰਦੀ, ਪਰ ਪਤੀ ਦੇ ਬਿਨਾਂ ਜੀਣ ਤੋਂ ਡਰਦੀ ਹੈ।
ਬਹੁਤ ਸਾਰੇ ਲੋਕਾਂ ਨੂੰ ਇਸ਼ਕ ਵਿੱਚ ਪਿਘਲਦੇ ਹੋਵੇਗਾ, ਕਈਆਂ ਨੂੰ ਝਾੜੀਆਂ ਵਿੱਚ ਤੇ ਕਈਆਂ ਨੂੰ ਗੱਡੀਆਂ ਵਿੱਚ ਹਿਲਦੇ ਦੇਖਿਆ। ਅਫੇਅਰ ਦੇ ਬਿਨਾਂ ਜਵਾਨੀ ਤੇ ਖਾਂਸੀ ਦੇ ਬਿਨਾਂ ਬੁਢਾਪਾ ਅਧੂਰਾ ਹੀ ਰਹਿੰਦਾ ਹੈ। ਲੜਕਿਆਂ ਨਾਲ ਜੁੜੇ ਸਾਈਕੋਲੋਜੀ ਫੈਕਟ। ਲੜਕੇ ਸਭ ਤੋਂ ਜ਼ਿਆਦਾ ਧੋਖਾ ਉਦੋਂ ਦਿੰਦੇ ਹਨ ਜਦੋਂ ਲੜਕੀ ਉਹਨਾਂ ਨੂੰ ਇਮੋਸ਼ਨਲੀ, ਫਿਜ਼ੀਕਲ ਸੈਟਿਸਫਾਈ ਨਾ ਕਰ ਪਾਏ। ਹਾਲਾਤ ਨਾਜ਼ੁਕ ਹੋਵੇ ਤਾਂ ਦਵਾਈ ਲਓ, ਮਾਮਲਾ ਦਿਲ ਦਾ ਹੋਵੇ ਤਾਂ ਚਾਹ ਪੀਓ। ਦੋਸਤੋ, ਤੁਹਾਡਾ ਇੱਕ ਲਾਈਕ ਬਹੁਤ ਲਾਭ ਦਿੰਦਾ ਹੈ। ਅਗਰ ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜਦੋਂ ਔਰਤ ਕਿਸੇ ਗੈਰ ਮਰਦ ਨਾਲ ਪਿਆਰ ਕਰਦੀ ਹੈ ਤਾਂ ਉਹ ਦੋ ਟਕੇ ਦੀ ਹੋ ਜਾਂਦੀ। ਉਹ ਮੁਹੱਬਤ ਨਹੀਂ, ਸਿਰਫ ਜਿਸਮ ਦੀ ਖਾਹਿਸ਼ ਨੂੰ ਪੂਰੀ ਕਰਨ ਵਾਲੀ ਕਹਿਲਾਉਂਦੀ ਹੈ। ਕਿਸੇ ਔਰਤ ਦੀ ਸਭ ਤੋਂ ਵੱਡੀ ਸੁਰੱਖਿਆ ਹੁੰਦੀ ਹੈ ਉਸਦੇ ਖੁਦ ਦੇ ਥੋੜ੍ਹੇ ਪੈਸੇ। ਜੋ ਔਰਤ ਤੁਹਾਡੀ ਫੀਲਿੰਗ ਜਾਣਦੇ ਹੋਏ ਵੀ ਤੁਹਾਨੂੰ ਰਵਾ ਸਕਦੀ ਹੈ, ਉਹ ਤੁਹਾਨੂੰ ਜ਼ਿੰਦਗੀ ਵਿੱਚ ਕਦੀ ਵੀ ਪਿਆਰ ਨਹੀਂ ਕਰ ਸਕਦੀ। ਚਿਹਰੇ ਉੱਪਰ ਤਾਂ ਅਕਸਰ ਲੋਕ ਮਰਦੇ ਹਨ, ਕਿਸੇ ਦਾ ਦਿਲ ਦੇਖ ਕੇ ਆਪਣਾ ਦਿਲ ਹਾਰ ਜਾਓ ਤਾਂ ਸਮਝਣਾ ਉਹ ਪਿਆਰ ਹੈ। ਦੁਆਵਾਂ ਵਿੱਚ ਉਸ ਨੂੰ ਨਾ ਮੰਗ ਕੇ ਉਸ ਦੇ ਲਈ ਦੁਆ ਕਰ ਪਾਓ ਤਾਂ ਸਮਝਣਾ ਉਹ ਪਿਆਰ ਹੈ। ਪਤਾ ਨਹੀਂ ਕਿਸ ਤਰ੍ਹਾਂ ਦੀ ਦੁਨੀਆ ਹੈ, ਇੱਥੇ ਬੁਰੇ ਲੋਕਾਂ ਨੂੰ ਮੌਕਾ ਤੇ ਚੰਗੇ ਲੋਕਾਂ ਨੂੰ ਹਮੇਸ਼ਾ ਧੋਖਾ ਮਿਲਦਾ ਹੈ। ਭਾਰਤ ਵਿੱਚ ਜ਼ਿਆਦਾਤਰ ਪੁਰਸ਼ਾਂ ਦੇ ਲਈ ਕਿਸੇ ਔਰਤ ਦੇ ਨਾਲ ਸੰਬੰਧ ਬਣਾ ਲੈਣਾ ਹੀ ਜੀਵਨ ਦੀ ਸਭ ਤੋਂ ਵੱਡੀ ਉਪਲਬਧੀ ਹੈ। ਭਾਰਤੀ ਔਰਤ ਨੂੰ ਸਾਰੀ ਤਾਰੀਖ ਯਾਦ ਰਹਿੰਦੀ ਹੈ। ਉਹਨਾਂ ਦੀ ਦੋਸਤੀ ਦੇ ਕਿੱਸੇ, ਦਿਨ ਕਦੋਂ ਤੇ ਕਿੱਥੇ ਹੋਇਆ, ਸਾਰਾ ਲੇਖਾ ਜੋਖਾ ਉਹਨਾਂ ਦੇ ਕੋਲ ਰਹਿੰਦਾ ਹੈ। ਅਗਰ ਤੁਸੀਂ ਉਹਨਾਂ ਦੇ ਨਾਲ ਕੋਈ ਗੱਲ ਕਰੋ ਤਾਂ ਉਹ ਗੱਡੇ ਮੁੱਦੇ ਉਖਾੜ ਦੇਵੇਗੀ, ਇਸ ਤਰ੍ਹਾਂ ਦੀ ਗੱਲ ਯਾਦ ਕਰਵਾਏਗੀ ਜੋ ਤੁਹਾਨੂੰ ਯਾਦ ਹੀ ਨਹੀਂ ਹੋਵੇਗੀ। ਜੋ ਵਿਅਕਤੀ ਦੂਸਰੇ ਦੀ ਪਤਨੀ ਨੂੰ ਮਾਤਾ ਦੇ ਸਮਾਨ, ਦੂਸਰੇ ਦੇ ਧਨ ਨੂੰ ਕੰਕਰ ਦੇ ਸਮਾਨ, ਸਾਰੇ ਜੀਵਾਂ ਨੂੰ ਸਮਾਨ ਦੇਖਦਾ ਹੈ, ਉਹੀ ਪੰਡਿਤ ਹੈ, ਉਹੀ ਵਿਦਵਾਨ ਹੈ। ਚੋਰ ਨੂੰ ਫਾਂਸੀ, ਸੰਤ ਨੂੰ ਦਾਸੀ ਹਮੇਸ਼ਾ ਮੁਸੀਬਤ ਵਿੱਚ ਪਾ ਦਿੰਦੀ ਹੈ। ਇਹ ਗੱਲ ਬਿਲਕੁਲ ਸੱਚ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।